ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਮੈਂ ਤੇ ਪਾਪਾ ਅੱਜ ਕਰਨ ਲੱਗੇ ਆ ਕਬੂਤਰਾਂ ਦੀ ਕੱਟ ਕਟਾਈ, ਪੱਟ ਪਟਾਈ। ਆ ਲਿਆਂਦੀ ਹੈ ਕੈਂਚੀ ਦਰਜੀਆਂ ਵਾਲੀ, ਤੇ ਇੱਥੇ ਬਾਹਰ ਕੱਢਣੇ ਆ।
ਹੂੰ ਹੂੰ ਹੂੰ
ਖੋਲੋ ਦਰਵਾਜ਼ਾ, ਬੈਰੀਕੇਡ ਖੋਲ ਦੋ ਸਾਰੇ, ਤੇ ਕਬੂਤਰਾਂ ਕਬੂਤਰਾਂ ਬਾਹਰ ਕੱਢਣੇ ਵੀ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਸਾਰਿਆਂ ਦੇ ਰਗੜਾ ਫੇਰਨਾ।
ਸਾਰਿਆਂ ਦੇ ਵੀ ਐਡਾ ਫਾਇਦਾ। ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਜੁਗਨੂ ਆ ਤੇ ਕਿਹੜੇ ਕਿਹੜੇ ਜੁਗਨੂ ਆ।
ਚਲੋ ਜੀ,
ਗੁੰਗੇ ਵੀ ਲਿਆਈਏ ਯਾਰ ਕਿਸੇ ਦਿਨ।
ਆ ਲਓ ਜੀ, ਖੋਡਾ ਇੱਧਰਲਾ ਖਾਲੀ, ਇਹ ਸਾਰੇ ਆ ਰਹੇ। ਉਹ ਜਿਹਦੀ ਅੱਖ ਜੀ ਖਰਾਬ ਸੀ, ਸੈੱਟ ਹੋ ਗਿਆ ਉਹ।
ਲਓ।
ਆ ਵੀ ਮੀਚ ਦਾ ਆਵਿਆ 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 ਲਾਲ ਸੀਨਾ ਜਾ ਉਹਦੇ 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 ਲਾਲ ਹੋਈ ਪਈ ਉਹਦੇ ਉਹਦੇ ਖੱਬੀ ਅੱਖ ਉਹਦੇ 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 ਕੀ ਕਰੀ ਜਾਂਦਾ, ਖੱਬੀ ਅੱਖ ਉਹਦੇ ਪਾਣੀ ਆਈ ਜਾਂਦਾ ਉਹਦੇ
ਉਹ ਪਰਲਾ ਇਹ ਭੇੜ ਦੇਖ।
ਉਹਦੇ ਉਹਦੇ
ਕੁੜੀ ਨਾਲ ਫਿਰ ਇਹਨੂੰ ਵੀ ਕਰਦੇ ਆ।
ਇੱਕ ਵਾਰੀ ਪਾ ਦੇ ਦਵਾਈ ਜੀ।
ਇਹ ਧੋ ਦੇਣੀ ਅੱਖਾਂ।
ਆ ਵੀ ਕਿਵੇਂ ਲਿਬੜਿਆ ਪਹਿਲਾਂ, ਜ਼ੁਕਾਮ ਤਾਂ ਨਹੀਂ ਇਹਨੂੰ?
ਕਿਹੜੇ ਨੂੰ?
ਆਹ ਕੀ ਕਰਦਾ ਵੇ ਆਹ?
ਇਸੇ ਦੀਆਂ ਹੀ ਸੀ ਅੱਖਾਂ ਦੀਆਂ।
ਅੱਛਾ, ਉਮਰ ਦੇ ਵਿੱਚ ਕਰਦੀ ਚਲਾਕੀਆਂ। ਇਹਦੇ ਸਾਰੇ ਮੱਝ ਨੂੰ
ਹੂੰ।
ਪਾਈਏ ਫਿਰ ਬਾਹਰ।
ਹੋਰ
ਚੱਲ ਬਈ, ਤਿੰਨ ਤਾਂ ਪਾ ਦੇ, ਹੋਰ ਫੜ ਕੇ ਲਿਆਉਂਦੇ ਹਾਂ। ਲਓ ਜੀ, ਚਾਰ ਹੋਰ ਛੱਡ ਤੇ। ਲਓ ਜੀ, ਦੋ ਹੋਰ। ਚਲੋ ਜੀ, ਦੋ ਇੱਧਰ ਪਾਪੇ ਕੋਲੇ ਆ। ਹੁਣ ਦੇਖਦੇ ਆ ਹਿਸਾਬ ਕਿਤਾਬ,
ਇਹਦੀਆਂ ਵੀ ਚੜ ਗਈਆਂ ਫਿਰ।
ਵੇਖ ਲੈ ਫਿਰ।
ਇੱਥੋਂ ਤੇ ਚੱਲ। ਹਨਾ, ਤੁਸੀਂ ਜੜ੍ਹਾਂ 'ਚ ਪੜਦੇ ਹੋ?
ਲਓ ਜੀ, ਕੈਮਰਾ ਕਰਤਾ ਸੈੱਟ ਤੇ ਹੁਣ ਬਣਾਉਂਦੇ ਆ, ਪੱਟਦੇ ਆ ਇਹਨਾਂ ਨੂੰ।
ਫੜ ਜਾ। ਹੁਣ ਪੱਠਲ ਲਾ ਲਿਆ ਸਾਰੇ ਖੰਭ ਖੁੰਭ ਇਹਦੇ 'ਚ, ਤੇ ਇਧਰੋਂ ਫੜ ਫੜ ਕੇ ਆਹ ਜਾਲੀ 'ਚ ਪਾ ਲੈਣੇ ਆ ਸਾਰੇ। ਅਜੇ ਖੁੱਡੇ 'ਚ ਹੋਰ ਰਹਿੰਦੇ ਆ ਦਸ ਬਾਰਾਂ ਹਜੇ ਹੋਰ ਪਏ ਆ। ਉਹ ਹੈਗਾ ਟੁੱਟੀ ਜਾਂਦੇ ਵਾਲਾ ਕਿ ਚੱਲ ਗਿਆ?
ਕਿਹੜਾ ਬੋਲੇ
ਕਿਹਨੂੰ?
ਹਾਂਜੀ ਹਾਂਜੀ ਹਾਂਜੀ।
ਚਾਰ ਆ ਗਿਆ, ਆਈ ਜਾਂਦਾ।
ਅੱਧੇ ਘੰਟੇ ਚ ਪਾ ਦਾਂ ਮੈਂ ਤੁਹਾਡੇ ਵਾਲੇ ਨੰਬਰ ਤੇ ਪਾ
ਹਾਂ, ਹੁਣ ਇਹ ਆਈ ਜਾਂਦਾ, ਇੱਧਰ ਨੂੰ ਕਰੂਗਾ ਨਾਲੇ ਸਾਫ।
ਹੂੰ ਹੂੰ। ਅੱਛਾ ਅੱਛਾ ਜੀ। ਤੇ ਤੇਰਾਂ ਤਰੀਕ ਨੂੰ ਜੀ? ਤੇ ਨਹੀਂ, ਉਹ ਵਿਆਹ ਕਿਦਣ ਆਉਣਾ ਰੱਖਦੇ ਜੀ?
ਆ ਵੀ ਦੋ ਲਾ ਦੇ ਮੈਂ ਕਹਿੰਦਾ ਫੂਕ ਫੂਕ ਮਾਰੀ।
ਲਾ ਦੇ। ਕੋਈ ਫਿਰ ਮੈਂ ਫੜਾ ਫੜਾ ਨਾ ਪਾ ਦਿੰਦਾ ਬਾਕੀ ਤੁਹਾਨੂੰ ਲੈ ਕੇ ਨਾ ਬਾਅਦ।
ਚਾਰ ਛੇ, ਉਹਦੇ ਉਹਦੇ ਜਿੰਨਾ ਹੀ ਆ, ਇਹਦੇ ਜਿੰਨਾ ਹੀ ਆ। ਚਲੋ ਟੂ ਟੂ। ਇੱਕ ਨਾ ਮਿੱਤਰੋ ਭਾਪੇ ਨੇ ਫੋਨ ਲੈ ਲਿਆ ਨਵਾਂ, ਉਹ ਤੁਹਾਨੂੰ ਦਿਖਾਉਣੇ ਬਾਅਦ ਚ। ਕਾਲਸਰਾ
ਉਹ ਤਾਂ ਚੜ੍ਹਦੇ।
ਕਿੰਨੇ ਕਿੰਨੇ ਹਾਂ ਅੱਗੇ ਵੀ ਆਈ ਜਾਂਦੀ ਹੈ।
ਹੂੰ। ਇਹ ਆਹੀ।
ਆਹੀ ਲਾ ਦੇ, ਕਿਉਂਕਿ ਨਹੀਂ ਹੁਣ ਇੱਧਰੋਂ ਇਹਨੇ ਦਸ ਵਾਰ ਹੋ ਗਏ, ਹੁਣ ਇੱਧਰੋਂ ਸਿੱਟਣ ਲੱਗ ਜਾਣਾ।
ਤਿੰਨ ਸੱਤ।
ਹੂੰ ਹੈ ਰੁਕ ਦੇ, ਰੁਕ ਦੇ।
ਇਹਦਾ ਸਾਫ਼ ਹੋਈ ਜਾਂਦਾ ਵੇ, ਚੜ੍ਹਦੀ ਆ ਹਨਾ।
ਰਹਿਣ ਦੇ ਫਿਰ,
ਇਹ ਰਹਿੰਦੀ ਹੈ ਨਾ।
ਖੜ ਜਾਓ ਖੜ ਜਾਓ, ਆ ਜਾ ਆ ਜਾ ਕਰਾਂ ਲੀਡਰ।
ਇਹਦੇ ਦੋ ਦੋ ਰਹਿੰਦੇ ਹਨ,
ਇਹ ਵੀ ਠੀਕ ਆ।
ਹੈ ਕਿ ਨਹੀਂ?
ਹੋਰ ਇਹ ਤਾਂ ਆਪੇ ਹੀ ਹੋ ਜਾਣਾ ਸਾਫ਼।
ਹੂੰ।
ਜਿਹੜੇ ਨਹੀਂ ਸੀ ਦਸ ਫਰ ਉਹ ਆਪਾਂ,
ਆਹ ਤਾਂ ਗਿੱਜੇ ਗਜਾਏ ਆ ਹਜੇ।
ਹਾਂ ਹਾਂ ਇਹਨੂੰ ਤਾਂ ਹੀ ਰਹਿਣ ਦੇ, ਇਹ ਤਾਂ ਲੇਟ ਛੁੱਟ ਜੂ।
ਹੂੰ।
ਪਰ
ਆਹ
ਆ ਵੀ ਉਹਨਾਂ ਨਾਲ ਦੇ ਹੀ ਆ।
ਇਹ ਵੀ ਇਹਨਾਂ ਨਾਲ ਦਾ ਹੀ।
ਇੱਕ ਆਹ ਪੂਛ ਵਾਲਾ, ਲਾਲ ਪੂਛ ਵਾਲਾ
ਆਹੋ, ਇਹ ਵੀ।
ਹੋਰ ਬਾਹਰ ਕੱਢ ਗਏ ਆਪਾਂ।
ਹੂੰ।
ਕੀ ਹਿਸਾਬ ਕਿਤਾਬ ਇਹਦਾ?
ਇਹ ਦੋ ਦੋ ਰਹਿੰਦੇ।
ਇਹਨੂੰ ਆਈਂ ਛੱਡ ਦੇ ਫਿਰ, ਠੀਕ ਹੈ ਤਾਂ
ਹੂੰ ਹੂੰ।
ਫੇਰ ਹੀ ਪਰੇ ਉਹ ਸਿੱਟੂਗਾ ਜੋ ਦਸ ਫਰ ਸਾਫ਼ ਹੋਊਗਾ ਅੰਦਰੋਂ।
ਆਹ ਵੀ ਇਹ ਹਜੇ ਆਹ ਤਾਂ ਨਵਿਆਂ ਚੋਂ ਹੀ ਆ।
ਹਾਂਜੀ, ਆਹ ਹੋਇਆ ਬੈਠਾ ਲੱਗਦਾ।
ਹੂੰ।
ਫੂਕ ਮਾਰ। ਨਹੀਂ ਨਹੀਂ, ਆਵੇ ਆਈ ਜਾਂਦੀ ਆ
ਇਹ ਤਾਂ ਹਜੇ ਥੋੜ੍ਹੀਆਂ ਜਿਹੀ ਆ।
ਹੈ। ਉਹ ਲੜੋ ਨਾ।
ਆ ਵੀ ਹੋ ਗਿਆ ਸਾਫ਼, ਇੱਕ ਇੱਕ ਰਹਿੰਦੀ ਆ।
ਹਾਂ, ਬਾਹ ਆ ਜੂਗੀ, ਰਹਿਣ ਦੇ ਨੂੰ। ਲਓ ਵੀ ਬਾਈ, ਇੰਨਾ ਖਲਾਰਾ ਪਾਤਾ ਸੀ ਮੈਂ ਤੇ ਭਾਪੇ ਨੇ, ਸਾਰੇ ਕਬੂਤਰਾਂ ਦੇ ਖਿੱਚ ਤੇ ਪੱਟ ਤੇ ਕੈਂਚੀ ਨਾਲ ਕੱਟ ਤੇ ਖੰਭ। ਹਾਂਜੀ, ਲਓ ਬਾਈ, ਇੱਕ ਆਪਣਾ ਆੜੀ ਆ ਗਿਆ ਨੰਦ ਕਿਸ਼ੋਰ ਬਾਈ। ਕੈਸੇ ਹੋ? ਕਹਿੰਦਾ ਮੈਨੂੰ ਵੀ ਦੋ ਕਬੂਤਰ ਦੇ ਦਿਓ। ਲਓ ਮਿੱਤਰੋ, ਖੰਭ ਖੁੰਭ ਕੱਟਤੇ ਆ ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।